ਜਿਹੜੇ ਲੈਂਡਲੋਰਡਸ ਹਨ, ਜਿਹੜੇ ਬੱਚਿਆਂ ਨੂੰ you know rental place ਦਿੰਦੇ ਹਨ, ਉਹ ਐਕਸਪਲੋਇਟ ਕਰਦੇ ਹਨ ਕੁੜੀਆਂ ਨੂੰ। ਹੌਲੀ ਜਿਹੀ ਜਾ ਕੇ ਬੋਲਣਗੇ ਕਿ ਤੂੰ ਅਮ, ਅ, ਮੈਂ ਤੇਰੇ ਕੋਲੋਂ ਰੈਂਟ ਨਹੀਂ ਲੈਣਾ ਮਹੀਨਾ ਜਾਂ ਦੋ ਮਹੀਨਾ ਜਾਂ ਤਿੰਨ ਮਹੀਨਾ, ਪਰ ਤੂੰ ਮੇਰੇ ਨਾਲ ਬੈੱਡ ਸ਼ੇਅਰ ਕਰ। ਤੋ ਲੜਕੀ ਮਜਬੂਰ ਹੋ ਜਾਂਦੀ ਹੈ, ਬੋਲਦੀ ਪੈਸਾ ਤਾਂ ਹੈ ਨਹੀਂ ਮੇਰੇ ਕੋਲ ਮੈਂ ਰੈਂਟ ਦੇਣ ਵਾਸਤੇ, ਤਾਂ ਫਿਰ ਇਸ ਇੱਕ ਕੰਮ ਵਿੱਚ ਫਸ ਜਾਂਦੀ ਹੈ। ਸੋ ਇਹ ਆਪਣੇ ਹੀ ਬੰਦੇ ਹਨ ਜੋ ਇਹੋ ਜਿਹੇ ਕੰਮ ਕਰਦੇ ਹਨ।
ਇਸ ਗੱਲ ਪਿੱਛੇ ਕਿੰਨੀ ਕੁ ਸੱਚਾਈ ਹੈ ਕਿ ਜਦੋਂ ਬਾਹਰ ਕੁੜੀਆਂ ਪੈਸੇ ਨਹੀਂ ਕੱਢ ਪਾਉਂਦੀਆਂ, ਆਪਣਾ ਅ, ਖਰਚਾ ਜੋ ਹੈ ਅ, ਨਹੀਂ ਕੱਢ ਪਾਉਂਦੀਆਂ, ਤਾਂ ਉਹ ਗਲਤ ਰਾਹ ਤੇ ਤੁਰ ਪੈਂਦੀਆਂ ਨੇ?
ਜਿਹੜੇ ਰਿਸਕ ਹੁੰਦਾ ਹੈ ਨਾ ਉਸ ਫਲੈਸ਼ ਟ੍ਰੇਡ ਵਿੱਚ ਪੈਣ ਦਾ, ਉਹ ਬੜਾ ਹਾਈ ਹੈ, ਓਕੇ, ਉਹ ਉਸ ਦਾ ਖਤਰਾ ਹੈ। ਸਾਡਾ ਜੋ ਸਾਡੀ ਜੌਬ ਹੈ, ਜਿਹੜੀਆਂ ਤੇ ਪੈ ਗਈਆਂ ਉਹ ਫਸ ਗਈਆਂ, ਓਕੇ, ਉਹਨਾਂ ਨੂੰ ਬਾਹਰ ਕੱਢਣਾ ਸਖਤ ਮੁਸ਼ਕਿਲ ਹੁੰਦਾ ਹੈ।
ਤਾਂ ਪੰਜਾਬੀਆਂ ਦਾ ਨਾਮ ਕਿਵੇਂ ਜੁੜ ਗਏ ਕਾਰ ਚੋਰੀ ਦੇ ਵਿੱਚ ਜਾਂ ਡਰੱਗ ਮਾਮਲੇ ਦੇ ਵਿੱਚ?
ਅ, ਉੱਥੇ ਦੇ ਜਿਹੜੇ ਲੋਕ ਸੈਟਲ ਹੋਏ ਪਏ ਨੇ, ਆਪਣੇ ਹੀ ਲੋਕ ਹਨ ਜੋ ਇਹ ਬੱਚਿਆਂ ਨੂੰ ਐਕਸਪਲੋਇਟ ਕਰ ਰਹੇ ਹਨ, you know ਤੇ ਉਹਨਾਂ ਨੂੰ ਅ, ਚੋਰੀਆਂ ਵਿੱਚ ਪਾ ਦਿੰਦੇ ਹਨ, ਗੈਂਗ ਐਕਟੀਵਿਟੀਜ਼ ਵਿੱਚ ਪਾ ਦਿੰਦੇ ਦਿੰਦੇ ਹਨ, ਡਰੱਗਸ ਵਿੱਚ ਪਾ ਦਿੰਦੇ ਹਨ, you know alcohol the addiction ਲੱਗ ਜਾਂਦੀ ਹੈ ਉਹਨਾਂ ਨੂੰ।
ਡਰੱਗ ਦੀ ਗੱਲ ਕਰੀਏ, ਕਿ ਪੰਜਾਬ ਦੇ ਮੁੰਡੇ ਕੁੜੀਆਂ ਵੀ ਬਾਹਰ ਡਰੱਗ ਲੈਂਦੇ ਨੇ ਇਦਾਂ ਹੀ?
ਅ, ਜੋ ਐਲਕੋਹਲ ਲੈਂਦੇ ਰਹੇ ਹਨ, ਡਰੱਗਸ ਲੈਂਦੇ ਰਹੇ ਹਨ, ਤੇ ਉੱਥੇ ਜਾ ਕੇ ਉਹਨਾਂ ਨੂੰ ਹੋਰ ਖੁੱਲ੍ਹ ਮਿਲ ਜਾਂਦੀ ਹੈ ਤੇ ਜ- ਆਪਣੇ ਦੋਸਤ ਯਾਰਾਂ ਨਾਲ ਬੈਠ ਕੇ ਤੇ ਪਿਕਅਪ ਟਰੱਕ ਦੇ ਪਿੱਛੇ ਬੈਠ ਗਏ, ਗੱਡੀਆਂ ਵਿੱਚ ਬੈਠ ਕੇ ਤੇ ਬੋਤਲ ਖੋਲ੍ਹ ਲਿੱਤੀ ਤੇ ਫਿਰ ਪੀਂਦੇ ਹਨ, ਹੱਸਦੇ ਖੇਡਦੇ ਹਨ, ਸ਼ਰਾਬੀ ਬਣ ਜਾਂਦੇ ਹਨ। ਇਹ ਅ, ਆਮ ਹੁੰਦਾ ਹੈ, ਖਾਸ ਕਰਕੇ ਬਰੈਂਪਟਨ ਤੋਂ ਅ, ਕਾਫੀ ਕੇਸਿਸ ਇਹੋ ਜਿਹੇ ਅ, ਆਏ ਸੀ।
ਤਾਂ ਗੱਲਬਾਤ ਕਰਾਂਗੇ, ਇਸ ਸਮੇਂ ਸਾਡੇ ਨਾਲ ਮੌਜੂਦ ਨੇ ਮੈਡਮ ਸੁੰਦਰ ਸਿੰਘ, ਜੋ ਕਿ ਕੈਨੇਡਾ ਤੋਂ ਇੱਥੇ ਆਏ ਨੇ ਤੇ ਹਾਲਾਤ ਦੱਸਦੇ ਨੇ ਕੈਨੇਡਾ ਦੇ, ਕੀ ਇਸ ਸਮੇਂ ਹਾਲਾਤ ਨੇ, ਜੋ ਮੁੰਡੇ ਕੁੜੀਆਂ ਇੱਥੋਂ ਬਾਹਰ ਪੜ੍ਹਨ ਜਾਂਦੇ ਨੇ, ਸਟੱਡੀ ਬੇਸ ਉੱਤੇ ਜਾਂਦੇ ਨੇ, ਉਹਨਾਂ ਦੇ ਕੀ ਹਾਲਾਤ ਨੇ। ਮਾਂ-ਬਾਪ ਤਾਂ ਇੱਥੋਂ ਭੇਜ ਦਿੰਦਾ ਬੱਚਿਆਂ ਨੂੰ ਬਾਹਰ ਪੜ੍ਹਨ ਵਾਸਤੇ, ਤਾਂ ਇੱਥੋਂ ਦੇ ਪਰਿਵਾਰ ਵਿੱਚ ਵੀ ਇਹ ਵੀ ਚਰਚਾ ਹੁੰਦੀ ਹੈ ਕਿ ਬਾਹਰ ਜਾ ਕੇ ਬੱਚਾ ਆਪ ਪੈਸੇ ਕਮਾ ਕੇ ਆਪਣੀ ਫੀਸ ਭਰ ਦੇਵੇਗਾ, ਸਿਰਫ ਇੱਥੋਂ ਚਲਾ ਜਾਵੇ। ਉਹਦੇ ਖਾਸ ਕਰਕੇ ਮਾਂ-ਬਾਪ ਵੀ ਸੋਚਦੇ ਨੇ ਤੇ ਨਾਲ ਜੋ ਇਮੀਗ੍ਰੇਸ਼ਨ ਕੰਸਲਟੈਂਟ ਵੀ ਹੁੰਦਾ, ਉਹ ਵੀ ਇਹ ਗੱਲ ਕਹਿੰਦਾ ਵੀ ਇੱਕ ਵਾਰੀ ਬੱਚਾ ਬਾਹਰ ਭੇਜ ਦਿਓ, ਇੱਕ ਵਾਰੀ ਪੈਸੇ ਲੱਗਣਗੇ, ਉਸ ਤੋਂ ਬਾਅਦ ਉਹ ਆਪਦੇ ਪੈਸੇ ਆਪ ਕਮਾ ਲੇਗਾ। ਪਰ ਕੀ ਵਾਕਈ ਹੀ ਪੜ੍ਹਾਈ ਦੇ ਨਾਲ ਨਾਲ ਪੈਸੇ ਕਮਾਏ ਜਾ ਸਕਦੇ ਨੇ? ਦੂਜੀ ਗੱਲ ਕਰਾਂਗੇ ਕੁੜੀਆਂ ਨੂੰ ਲੈ ਕੇ ਕਿ ਕੁੜੀਆਂ ਕਿਸ ਤਰੀਕੇ ਦੇ ਨਾਲ ਉੱਥੇ ਜਾਂਦੀਆਂ ਨੇ ਜਾਂ ਜਾ ਕੇ ਕੀ ਵਾਕਈ ਉਹ ਪੈਸੇ ਕਮਾ ਪਾਉਂਦੀਆਂ ਨੇ, ਜਾਂ ਫਿਰ ਉਹ ਵੀ ਕੁਝ ਕੁੜੀਆਂ ਜੋ ਨੇ ਗਲਤ ਰਾਹ ਤੇ ਪੈ ਜਾਂਦੀਆਂ ਨੇ। ਡਰੱਗ ਦੀ ਗੱਲ ਕਰ ਲਈਏ, ਨਸ਼ੇ ਦੀ ਗੱਲ ਕਰ ਲਈਏ ਜਾਂ ਚੋਰੀਆਂ ਦੀ ਖਾਸ ਕਰਕੇ ਗੱਲ ਕਰ ਲਈਏ, ਅਖਬਾਰਾਂ ਵਿੱਚ ਜੋ ਚਰਚਾ ਬਣਦੀ ਹੈ, ਸੁਰਖੀਆਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਮ ਆਉਂਦੇ ਨੇ ਮੁੰਡੇ ਕੁੜੀਆਂ ਦੇ, ਕਿਤੇ ਨਾ ਕਿਤੇ ਤਕਲੀਫ ਜ਼ਰੂਰ ਹੁੰਦੀ ਹੈ। ਹੁਣ ਇਸ ਦੇ ਪਿੱਛੇ ਕਾਰਨ ਕੀ ਹੈ? ਮੈਡਮ ਸੁੰਦਰ ਸਿੰਘ ਸਾਡੇ ਨਾਲ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ।
Thank you ਜੀ। ਤੇ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਲੈਕ ਆਫ ਇਨਫੋਰਮੇਸ਼ਨ, ਜਿਹੜੀ ਇਨਫੋਰਮੇਸ਼ਨ ਬੱਚਿਆਂ ਨੂੰ ਮਿਲਦੀ ਹੈ ਕੈਨੇਡਾ ਜਾਣ ਤੋਂ ਪਹਿਲਾਂ, ਉਹ ਇਨਫੋਰਮੇਸ਼ਨ ਗਲਤ ਹੁੰਦੀ ਹੈ। ਜਿਹੜੇ ਏਜੰਟਸ ਹਨ, ਬੱਚਿਆਂ ਨੂੰ ਭੇਜਦੇ ਹਨ ਉੱਥੇ, ਉਹ ਇਹ ਬੋਲਦੇ ਹਨ ਕਿ ਉੱਥੇ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ, ਉੱਥੇ ਪਹੁੰਚ ਜਾਓ ਤੁਸੀਂ, ਉੱਥੇ ਆਪੇ ਜੌਬ ਮਿਲ ਜਾਏਗੀ, you know ਪੜ੍ਹਾਈ ਪੜ੍ਹਾਈ ਵਿੱਚ ਕੋਈ ਜ਼ੋਰ ਨਹੀਂ ਪਾਉਂਦੇ ਅਤੇ ਸਟੂਡੈਂਟਸ ਨੂੰ ਇਹ ਨਹੀਂ ਲੱਗਦਾ ਕਿ ਇਹ ਜੋ ਪੜ੍ਹਾਈ ਹੈ ਉਹ ਜ਼ਰੂਰੀ ਹੈ। ਜ਼ਿਆਦਾਤਰ ਜਿਹੜੇ ਬੱਚਿਆਂ ਨੂੰ ਬੋਲਦੇ ਕਿ ਭਾਈ ਅਸੀਂ ਇੱਥੇ ਆਏ ਹਾਂ ਪਰਮਾਨੈਂਟ ਰੈਜ਼ੀਡੈਂਟ ਸਟੇਟਸ ਲੈਣ ਵਾਸਤੇ, ਦੋ ਸਾਲ ਬਾਅਦ ਸਾਨੂੰ ਮਿਲ ਜਾਏਗਾ, ਅਸੀਂ ਪੜ੍ਹਾਈ ਹੈ ਕਰਨੀ ਹੈ ਨਹੀਂ ਕਰਨੀ ਹੈ ਉਹ ਜ਼ਿਆਦਾ you know ਜ਼ਰੂਰੀ ਨਹੀਂ, ਪਰ ਸਾਨੂੰ ਇਨਕਮ ਚਾਹੀਦੀ ਹੈ, ਕੰਮ ਕਰਨਾ ਹੈ ਜ਼ਰੂਰੀ, ਕਿਉਂਕਿ ਅਗਰ ਕੰਮ ਨਹੀਂ ਕਰਾਂਗੇ ਤਾਂ ਅਸੀਂ ਰੈਂਟ ਨਹੀਂ ਪੇ ਕਰ ਸਕਦੇ ਹਾਂ ਅਤੇ ਖਾਣਾ ਕਿਸ ਤਰ੍ਹਾਂ ਖਾਵਾਂਗੇ। ਅਤੇ ਖਾਣੇ ਦਾ ਵੀ ਇੰਤਜ਼ਾਮ ਹੈ, ਕੱਪੜੇ ਦਾ ਵੀ ਇੰਤਜ਼ਾਮ ਹੈ, ਮਗਰ ਜੋ ਰੈਂਟ ਹੈ ਉਹ ਰੈਂਟਲ ਪਲੇਸ ਨਹੀਂ ਮਿਲਦਾ ਬੱਚਿਆਂ ਨੂੰ, ਪ੍ਰੋਬਲਮ ਆ ਜਾਂਦੀ ਉਹਨਾਂ ਨੂੰ। ਅਤੇ ਇਹ ਸਾਰੀ ਇਨਫੋਰਮੇਸ਼ਨ ਜੋ ਹੈ ਉਹ ਏਜੰਟਸ ਨਹੀਂ ਦਿੰਦੇ ਅਤੇ ਬੱਚੇ ਜਦੋਂ ਉੱਥੇ ਪਹੁੰਚਦੇ ਹਨ ਤਾਂ ਉਹ ਦੇਖਦੇ ਹਨ ਕਿ ਇੱਥੇ ਹਾਲਾਤ ਤਾਂ ਬਿਲਕੁਲ ਅਲੱਗ ਹੈ ਜੋ ਅਸੀਂ ਸੋਚ ਕੇ ਗਏ ਸੀ ਕਿ ਕੈਨੇਡਾ 'ਚ you know ਹਾਲਾਤ ਬੜੇ ਅੱਛੇ ਹਨ, ਉੱਥੇ ਤਾਂ ਪ੍ਰੋਬਲਮ ਨਹੀਂ ਆਉਣੀ ਹੈ, ਪਰ ਇਸ ਤਰ੍ਹਾਂ ਹੁੰਦਾ ਨਹੀਂ। ਇਵੈਂਚੁਅਲੀ ਬੱਚੇ ਅਗਰ ਮਿਹਨਤ ਕਰਨ, ਇਮਾਨਦਾਰੀ ਨਾਲ ਕੰਮ ਕਰਨਗੇ ਤੇ ਜਾਂ ਤਿੰਨ ਚਾਰ ਪੰਜ ਸਾਲ ਲੱਗਦੇ ਹਨ, ਬੱਚਾ ਸੈਟਲ ਹੋ ਜਾਂਦਾ ਹੈ। ਕਦੀ ਨਾ ਕਦੀ ਉਹਨਾਂ ਨੂੰ ਜੌਬ ਅੱਛੀ ਮਿਲ ਜਾਏਗੀ। ਪਰ ਇਮਾਨਦਾਰੀ ਨਾਲ ਕੰਮ ਕਰਨਾ, ਇੱਕ ਰੈਕੋਰਡ ਬਣਾਉਣਾ EMPLOYER ਦੇ ਨਾਲ ਕਿ you know ਮੈਂ ਕੰਮ ਕਰ ਰਿਹਾ ਇਹ EMPLOYER ਵਾਸਤੇ, EMPLOYER ਦੇ ਇੰਟਰਸਟ ਵਾਸਤੇ ਕੰਮ ਕਰ ਰਿਹਾ, ਤਾਂ ਫਿਰ ਜਦੋਂ ਉਹ EMPLOYER ਦੇਖਦਾ ਫਿਰ ਉਸ ਨੂੰ ਫਿਰ ਪ੍ਰਮੋਸ਼ਨ ਮਿਲਦੀ ਜਾਂਦੀ ਹੈ ਅਤੇ ਉਹ ਫਿਰ you know ਅੱਗੇ ਵੱਧਦਾ ਜਾਂਦਾ। ਉਹ ਟਾਈਮ ਲੱਗਦਾ you know ਇਹ ਸਾਲ ਵਿੱਚ ਨਹੀਂ ਹੁੰਦਾ, ਦੋ ਸਾਲ ਵਿੱਚ ਨਹੀਂ ਹੁੰਦਾ, ਇਹ ਪ੍ਰੋਬਲਮ ਚਲਦੀ ਰਹਿੰਦੀ ਹੈ ਅਤੇ you know ਤਿੰਨ ਚਾਰ ਪੰਜ ਸਾਲ ਜਦ ਤੱਕ ਬੱਚਾ ਸੈਟਲ ਨਾ ਹੋ ਜਾਏ।
ਅੱਛਾ, ਇੱਕ ਮੈਮ ਹੋਰ ਵੀ ਅ, ਗੱਲ ਚਰਚਾ ਹੁੰਦੀ ਹੈ ਕਿ ਅ, ਮਾਂ-ਬਾਪ ਇਕੱਲੇ ਆਪਣੀ ਕੁੜੀ ਨੂੰ ਇੱਥੋਂ ਕੈਨੇਡਾ ਨਾ ਭੇਜਣ ਵਾਸਤੇ ਇਕੱਲੀ ਨੂੰ, ਇਹਦੇ ਪਿੱਛੇ ਹੁਣ ਕਿੰਨਾ ਕੁ ਸੱਚ ਹੈ ਵੀ ਭੇਜਣ ਜਾਂ ਨਾ ਭੇਜਣ?
ਇੱਕ ਭੁੱਖ ਹੁੰਦੀ ਹੈ ਪੇਰੈਂਟਸ ਵਿੱਚ। ਇਹ ਜਿਹੜਾ ਇੱਥੇ ਇਹ ਜਿਹੜੀ ਦੁਨੀਆ ਹੈ ਨਾ, ਬੜੀ ਮਟੀਰੀਅਲਿਸਟਿਕ ਦੁਨੀਆ ਹੈ। You know parents ਚਾਹੁੰਦੇ ਹਨ ਕਿ ਬੱਚੇ ਚਲੇ ਜਾਏ ਅਤੇ ਫਿਰ ਹਰ ਤਰ੍ਹਾਂ ਦੇ ਜਿਹੜੇ ਰਿਸੋਰਸਿਸ ਹਨ ਉੱਥੇ ਕੈਨੇਡਾ ਵਿੱਚ ਅਵੇਲੇਬਲ ਹਨ। ਇਹ ਸਾਰੀਆਂ ਗੱਲਾਂ ਕਿਤਨੀਆਂ ਸੱਚ ਨੇ ਮੈਨੂੰ ਪਤਾ ਨਹੀਂ ਹੈ, ਪਰ ਜੋ ਪੇਰੈਂਟਸ ਖੁਆਬ ਦੇਖਦੇ ਹਨ ਕਿ ਅਸੀਂ ਪੰਜਾਬ ਤੋਂ ਜਾਈਏ ਅਤੇ ਕੈਨੇਡਾ ਪਹੁੰਚ ਜਾਈਏ, ਅਤੇ ਉਹ ਕੋਈ ਵੀ ਤਰੀਕਾ, ਕੋਈ ਵੀ ਹੱਲ ਜੇ ਮਿਲ ਜਾਏ ਕੈਨੇਡਾ ਆਉਣ ਦਾ, ਉਹ ਕਰਦੇ ਹਨ। ਅਤੇ ਕਦੀ ਕਦੀ ਬੱਚਿਆਂ ਨੂੰ ਸੈਕਰੀਫਾਈਸ ਕਰ ਦਿੰਦੇ ਨੇ, ਛੋਟੀ ਉਮਰ ਵਿੱਚ ਬੱਚਿਆਂ ਨੂੰ ਉੱਥੇ ਭੇਜ ਦਿੰਦੇ ਹਨ। ਬੱਚੇ ਭਾਵੇਂ ਇੱਥੇ ਪੂ ਪੂਰੀ ਆਪਣੀ ਪੜ੍ਹਾਈ ਕੀਤੀ ਹੈ, ਨਹੀਂ ਕੀਤੀ ਹੈ, ਛੋਟੀ ਉਮਰ ਹੈ, ਕੋਈ ਉੱਥੇ ਉਹਨਾਂ ਦਾ ਦੇਖਭਾਲ ਕਰਨ ਵਾਲਾ ਨਹੀਂ ਹੈ ਅਤੇ ਯੰਗ ਲੜਕੀਆਂ ਉੱਥੇ ਪਹੁੰਚ ਜਾਂਦੀਆਂ ਹਨ ਅਤੇ ਪਹੁੰਚ ਕੇ ਫਿਰ ਉਹ ਘਬਰਾ ਜਾਂਦੀਆਂ, you know confuse ਹੋ ਜਾਂਦੀਆਂ ਹਨ।
ਉਹਨਾਂ ਨੂੰ ਕੋਈ ਸਪੋਰਟ ਕਰਨ ਵਾਲਾ ਹੁੰਦਾ ਨਹੀਂ ਉੱਥੇ। ਪਰ ਮਾਂ ਪਿਓ ਨੂੰ ਅਗਰ ਪਤਾ ਹੋਏ ਕਿ ਹਾਂ, ਸਪੋਰਟ ਹੈ, ਕਮਿਊਨਿਟੀ ਸੈਂਟਰਸ ਹੈ ਜੋ ਜੋ ਲੜਕੀਆਂ ਨੂੰ ਹੈਲਪ ਕਰ ਸਕਦੇ ਹਨ, ਕਿਉਂਕਿ you know ਤਕਲੀਫਾਂ ਤਾਂ ਹਰ ਕਿਸੇ ਨੂੰ ਆਉਂਦੀਆਂ ਨੇ। ਅਗਰ ਲੜਕੀਆਂ ਖੁੱਲ੍ਹ ਕੇ ਗੱਲ ਕਰਨ ਕਿ ਸਾਨੂੰ ਤਕਲੀਫ ਹੈ, ਸਾਨੂੰ ਹੈਲਪ ਚਾਹੀਦੀ ਹੈ, ਤੇ ਫਿਰ ਅਸੀਂ ਹੱਲ ਲੱਭ ਸਕਦੇ ਹਾਂ ਤੇ ਉਹਨਾਂ ਨੂੰ ਹੈਲਪ ਕਰ ਸਕਦੇ ਹਾਂ।
ਕਿ ਮੈਮ, ਇਹ ਸੌਖਾ ਇੰਨਾ ਹੈਗਾ ਕਿ ਇੱਥੋਂ ਬੱਚਾ ਬਾਹਰ ਜਾਵੇ, ਅ, ਆਪਣੀ ਫੀਸ ਆਪ ਕੱਢੇ, ਆਪਣੇ ਖਰਚੇ ਆਪ ਕੱਢੇ, ਕੀ ਇੰਨੀ ਕਮਾਈ ਹੈਗੀ ਹੈ ਜਦੋਂ ਬੱਚਾ ਵਿਦਿਆਰਥੀ ਇੱਥੋਂ ਬਾਹਰ ਜਾ ਰਿਹਾ?
ਇਹ ਪੋਸੀਬਲ ਹੈ, ਬੱਚਾ ਕਰ ਸਕਦਾ। You know ਮੈਂ ਆਪ ਕੀਤਾ। ਜਦੋਂ ਮੈਂ ਸਕੂਲ ਯੂਨੀਵਰਸਿਟੀ ਜਾਂਦੀ ਸਾਂ ਤੇ ਮੈਂ ਆਪਣੇ ਪੇਰੈਂਟਸ ਕੋਲੋਂ ਕਦੀ ਫੀਸ ਨਹੀਂ ਲੈਂਦੀ ਸਾਂ ਤੇ ਮੈਨੂੰ ਪੈਸੇ ਦੀ ਜ਼ਰੂਰਤ ਹੁੰਦੀ ਸੀ, ਪਰ ਮੈਂ ਉੱਥੇ ਯੂਨੀਵਰਸਿਟੀ ਲਾਇਬ੍ਰੇਰੀ 'ਚ ਕੰਮ ਕਰਦੀ ਰਹੀ ਹਾਂ। ਦਿਨੇ ਪੜ੍ਹਨਾ ਤੇ ਸ਼ਾਮ ਨੂੰ ਕੰਮ ਕਰਨਾ ਔਖਾ ਹੁੰਦਾ ਹੈ, ਪਰ ਜਵਾਨੀ 'ਚ ਹੋ ਜਾਂਦਾ ਹੈ। ਹੋ ਜਵਾਨੀ ਹੁੰਦੀ ਹੈ ਤਾਂ ਸਾਰੇ ਇਹ ਮਿਹਨਤ ਦਾ ਕੰਮ ਹੋ ਜਾਂਦਾ ਹੈ। ਤੇ you know ਜਦੋਂ ਅਸੀਂ ਨਵੇਂ ਨਵੇਂ ਗਏ ਹਾਂ ਕੈਨੇਡਾ, ਕਦੀ ਕਦੀ ਮੈਨੂੰ ਤੇਰਾਂ, ਚੌਦਾਂ, ਪੰਦਰਾਂ ਘੰਟੇ ਕੰਮ ਕਰਨਾ, ਖੜ੍ਹੇ ਹੋ ਕੇ ਕੰਮ ਕਰਨਾ ਪੈਂਦਾ ਸੀ। ਕੈਸ਼ੀਅਰ ਦਾ ਕੰਮ ਕਰਦੀ ਸਾਂ ਔਰ ਲੋਐਸਟ ਪੇਇੰਗ ਜੌਬ, ਪਰ ਮੈਂ ਕਰਦੀ ਰਹੀ ਹਾਂ। ਪਰ ਮੈਨੂੰ ਕਦੀ ਪ੍ਰੋਬਲਮ ਨਹੀਂ ਆਈ। ਮੈਨੂੰ ਇਹ ਪਤਾ ਹੈ ਕਿ ਅਸੀਂ ਨਵੇਂ ਆਏ ਕੈਨੇਡਾ 'ਚ, ਸਾਨੂੰ ਤਾਂ ਮਿਹਨਤ ਕਰਨੀ ਪਏਗੀ। ਤਾਂ ਫਿਰ ਮਿਹਨਤ ਵੀ ਕੀਤੀ, ਪੜ੍ਹਾਈ ਵੀ ਕੀਤੀ, ਕੰਮ ਵੀ ਕੀਤਾ, ਸਭ ਕੁਝ ਕੀਤਾ।
ਪਰ ਜਿਹੜੇ ਬੱਚੇ ਨੇ ਇੱਥੇ ਮਿਹਨਤ ਨਹੀਂ ਕੀਤੀ, ਇੱਥੇ ਉਹ ਚੀਜ਼ਾਂ ਨਹੀਂ ਕੀਤੀਆਂ, ਕਹਿੰਦੇ ਇੱਥੋਂ ਤਾਂ ਪਾਣੀ ਦਾ ਗਲਾਸ ਵੀ ਚੁੱਕ ਕੇ ਆਪ ਨਹੀਂ ਪੀਤਾ, ਤੇ ਉਹ ਕਿਵੇਂ ਬਾਹਰ ਜਾ ਕੇ ਕੰਮ ਕਰ ਲੂਗਾ, ਚਾਹੇ ਮੁੰਡਾ ਚਾਹੇ ਕੁੜੀ ਹੈ?
ਹਰ ਕਿਸੇ ਨੂੰ ਜਿਹੜਾ ਇਨਸਾਨ ਹੁੰਦਾ ਹੈ ਨਾ, ਇਨਸਾਨ ਦਾ ਮਤਲਬ ਇਹ ਹੁੰਦਾ ਹੈ ਪਰਸ਼ੀਅਨ ਲੈਂਗੁਏਜ ਵਿੱਚ ਕਿ ਜੋ ਆਪਣੇ ਆਪ ਨੂੰ ਕਿਸੇ ਵੀ ਮਾਹੌਲ ਵਿੱਚ ਐਡਜਸਟ ਕਰ ਲਏ। ਇਨਸਾਨ ਕਿਸੇ ਵੀ ਮਾਹੌਲ ਵਿੱਚ ਆਪਣੇ ਆਪ ਨੂੰ ਐਡਜਸਟ ਕਰ ਲੈਂਦਾ ਹੈ। ਓਕੇ, ਉੱਥੇ ਵੀ ਬੱਚੇ ਐਡਜਸਟ ਕਰ ਰਹੇ ਹਨ, ਤਕਲੀਫਾਂ ਆ ਰਹੀਆਂ। ਜਦੋਂ ਜਦੋਂ ਤਕਲੀਫਾਂ ਆਉਂਦੀਆਂ ਤੇ ਅਸੀਂ ਗੱਲ ਕਰਦੇ ਹਾਂ, ਮੀਡੀਆ ਨਾਲ ਗੱਲ ਕਰਦੇ ਕਿ ਬੱਚਿਆਂ ਨੂੰ ਤਕਲੀਫਾਂ ਹਨ, ਤੇ ਸਾਨੂੰ ਸਾਰੇ ਕਮਿਊਨਿਟੀ ਨੂੰ ਮਿਲ ਕੇ ਇਹ ਰੀਅਲਾਈਜ਼ ਕਰਨਾ ਚਾਹੀਦਾ ਕਿ ਸਾਡੇ ਬੱਚਿਆਂ ਨੂੰ ਤਕਲੀਫਾਂ ਆ ਰਹੀਆਂ ਹਨ ਤੇ ਸਾਨੂੰ ਕੁਝ ਕਰਨਾ ਚਾਹੀਦਾ। ਬੱਚਿਆਂ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਕਿ ਜਿਹੜੀ ਕਮਿਊਨਿਟੀ ਹੈ ਸਾਡੇ ਨਾਲ ਹੈ। ਅਸੀਂ ਤਕਲੀਫ ਤੇ ਕੋਈ ਬੱਚਾ ਵੀ ਸਹਿ ਸਕਦਾ ਹੈ, ਮਿਹਨਤ ਕੋਈ ਬੱਚਾ ਵੀ ਕਰ ਸਕਦਾ ਹੈ, ਤਕਲੀਫਾਂ ਆਉਣਗੀਆਂ, ਮਗਰ ਇਹ ਕਿ ਬੱਚੇ ਨੂੰ ਸਿੱਧੇ ਰਸਤੇ ਰੱਖਣਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਉੱਥੇ ਕਮਿਊਨਿਟੀ ਦੀ ਰਿਸਪਾਂਸਿਬਿਲਿਟੀ ਹੈ, ਕਮਿਊਨਿਟੀ ਦੀ ਲੀਡਰਸ ਦੀ ਰਿਸਪਾਂਸਿਬਿਲਿਟੀ ਹੈ। ਓਕੇ, ਤੇ ਇਸ ਕਰਕੇ ਇਹ ਇਨਫੋਰਮੇਸ਼ਨ ਪੇਰੈਂਟਸ ਤੱਕ ਜਾਣਾ ਬਹੁਤ ਜ਼ਰੂਰੀ ਹੈ।
ਹੁਣ ਆਪਾਂ ਗੱਲ ਕਰੀਏ ਕੁੜੀਆਂ ਦੀ, ਅ, ਕਈ ਵੀਡੀਓ ਆਉਂਦੀਆਂ ਨੇ ਆਪਣੇ ਸਾਹਮਣੇ ਸੋਸ਼ਲ ਮੀਡੀਆ ਦੇ ਉੱਤੇ, ਕਈ ਅ, ਅਖਬਾਰਾਂ ਵਿੱਚ ਖਬਰਾਂ ਵੀ ਛਪਦੀਆਂ ਨੇ। ਇਸ ਗੱਲ ਪਿੱਛੇ ਕਿੰਨੀ ਕੁ ਸੱਚਾਈ ਹੈ ਕਿ ਜਦੋਂ ਬਾਹਰ ਕੁੜੀਆਂ ਪੈਸੇ ਨਹੀਂ ਕੱਢ ਪਾਉਂਦੀਆਂ, ਆਪਣਾ ਅ, ਖਰਚਾ ਜੋ ਹੈ ਅ, ਨਹੀਂ ਕੱਢ ਪਾਉਂਦੀਆਂ, ਤਾਂ ਉਹ ਗਲਤ ਰਾਹ ਤੇ ਤੁਰ ਪੈਂਦੀਆਂ ਨੇ? ਇਸ ਗੱਲ ਪਿੱਛੇ ਕਿੰਨੀ ਕੁ ਸੱਚਾਈ ਹੈ?
ਇਸ ਵਿੱਚ ਬਹੁਤ ਸੱਚਾਈ ਹੈ ਤੇ ਹਰ ਕੁੜੀ ਇਸ ਟ੍ਰੇਡ ਵਿੱਚ ਨਹੀਂ ਪੈਂਦੀ, ਫਲੈਸ਼ ਟ੍ਰੇਡ ਵਿੱਚ ਨਹੀਂ ਪੈਂਦੀ ਹੈ, ਮਗਰ ਜਿਹੜੇ ਰਿਸਕ ਹੁੰਦਾ ਹੈ ਨਾ ਉਸ ਫਲੈਸ਼ ਟ੍ਰੇਡ ਵਿੱਚ ਪੈਣ ਦਾ, ਉਹ ਬੜਾ ਹਾਈ ਹੈ। ਓਕੇ, ਉਹ ਉਸਦਾ ਖਤਰਾ ਹੈ। ਸਾਡਾ ਜੋ ਸਾਡੀ ਜੌਬ ਹੈ, ਜਿਹੜੀਆਂ ਤਾਂ ਪੈ ਗਈਆਂ ਉਹ ਫਸ ਗਈਆਂ, ਓਕੇ, ਉਹਨਾਂ ਨੂੰ ਬਾਹਰ ਕੱਢਣਾ ਸਖਤ ਮੁਸ਼ਕਿਲ ਹੁੰਦਾ ਹੈ। ਪਰ ਜਿਹੜੀਆਂ ਕੁੜੀਆਂ ਜਾਣ ਲੱਗੀਆਂ, ਉਹਨਾਂ ਨੂੰ ਅਗਰ ਅਸੀਂ ਰੋਕ ਸਕਦੇ ਹਾਂ ਤੇ ਉਹਨਾਂ ਨੂੰ ਪ੍ਰੀਵੈਂਟ ਕਰ ਸਕਦੇ ਹਾਂ, ਉਹ ਸਾਡੇ ਲਈ ਬਹੁਤ ਵੱਡਾ ਸਕਸੈਸ ਹੈ। ਯਾ ਤਾਂ ਉਹ ਇਹ ਪ੍ਰੋਬਲਮਸ ਆਉਂਦੀਆਂ ਹਨ, ਇਰੈਗੂਲਰ ਪ੍ਰੋਬਲਮਸ ਆਉਂਦੀਆਂ।
ਅਖਬਾਰਾਂ ਦੇ ਵਿੱਚ ਪਿਛਲੇ ਕਈ ਅ, ਮਹੀਨਿਆਂ ਤੋਂ ਨਾਮ ਚੱਲਦੇ ਪਏ ਸੀ ਚੋਰੀਆਂ ਦੇ ਕੇਸ ਵਿੱਚ, ਖਾਸ ਕਰਕੇ ਪੰਜਾਬੀਆਂ ਦੇ ਨਾਮ ਆਉਂਦੇ ਪਏ ਨੇ। ਜੇ ਡਰੱਗਸ ਦੀ ਗੱਲ ਕਰੀਏ, ਉਹ ਵੀ ਵੀਡੀਓ ਵਾਇਰਲ ਹੁੰਦੀਆਂ ਨੇ। ਅ, ਪੰਜਾਬੀਆਂ ਦੇ ਨਾਮ ਕਿਵੇਂ ਜੁੜ ਗਏ ਕਾਰ ਚੋਰੀ ਦੇ ਵਿੱਚ ਜਾਂ ਡਰੱਗ ਮਾਮਲੇ ਦੇ ਵਿੱਚ?
ਵੈਲ, you know ਇਹ ਬੜੀ ਦੁੱਖ ਦੀ ਗੱਲ ਹੈ, ਜਿਸ ਤਰ੍ਹਾਂ ਬਰੈਂਪਟਨ ਹੈ, ਜਿੱਥੇ ਇਸ ਵਕਤ ਵੀਹ ਹਜ਼ਾਰ ਇੰਟਰਨੈਸ਼ਨਲ ਸਟੂਡੈਂਟਸ ਹਨ, ਉੱਥੇ ਦੇ ਜਿਹੜੇ ਲੋਕ ਸੈਟਲ ਹੋਏ ਪਏ ਨੇ, ਆਪਣੇ ਹੀ ਲੋਕ ਹਨ ਜੋ ਇਹ ਬੱਚਿਆਂ ਨੂੰ ਐਕਸਪਲੋਇਟ ਕਰ ਰਹੇ ਹਨ you know ਤੇ ਉਹਨਾਂ ਨੂੰ ਚੋਰੀਆਂ ਵਿੱਚ ਪਾ ਦਿੰਦੇ ਹਨ, ਗੈਂਗ ਐਕਟੀਵਿਟੀਜ਼ ਵਿੱਚ ਪਾ ਦਿੰਦੇ ਦਿੰਦੇ ਹਨ, ਡਰੱਗਸ ਵਿੱਚ ਪਾ ਦਿੰਦੇ ਹਨ, you know alcohol the addiction ਲੱਗ ਜਾਂਦੀ ਹੈ ਉਹਨਾਂ ਨੂੰ। ਤੇ ਇਹ ਆਪਣੇ ਹੀ ਲੋਕ, ਆਪਣੇ ਪੰਜਾਬੀ ਹਨ ਜੋ ਇਨਵੋਲਵਡ ਹਨ। ਜਿਹੜੇ ਲੈਂਡਲੋਰਡਸ ਹਨ, ਜਿਹੜੇ ਬੱਚਿਆਂ ਨੂੰ you know rental place ਦਿੰਦੇ ਹਨ, ਉਹ ਐਕਸਪਲੋਇਟ ਕਰਦੇ ਹਨ ਕੁੜੀਆਂ ਨੂੰ। ਹੌਲੀ ਜਿਹੀ ਜਾ ਕੇ ਬੋਲਣਗੇ ਕਿ ਤੂੰ ਮੈਂ ਤੇਰੇ ਕੋਲੋਂ ਰੈਂਟ ਨਹੀਂ ਲੈਣਾ ਮਹੀਨਾ ਜਾਂ ਦੋ ਮਹੀਨਾ ਜਾਂ ਤਿੰਨ ਮਹੀਨਾ, ਪਰ ਤੂੰ ਮੇਰੇ ਨਾਲ ਬੈੱਡ ਸ਼ੇਅਰ ਕਰ। ਤੋ ਲੜਕੀ ਮਜਬੂਰ ਹੋ ਜਾਂਦੀ ਹੈ, ਬੋਲਦੀ ਪੈਸਾ ਤਾਂ ਹੈ ਨਹੀਂ ਮੇਰੇ ਕੋਲ ਮੈਂ ਰੈਂਟ ਦੇਣ ਵਾਸਤੇ, ਤਾਂ ਫਿਰ ਇਸ ਇੱਕ ਕੰਮ ਵਿੱਚ ਫਸ ਜਾਂਦੀ ਹੈ। ਸੋ ਇਹ ਆਪਣੇ ਹੀ ਬੰਦੇ ਹਨ ਜੋ ਇਹੋ ਜਿਹੇ ਕੰਮ ਕਰਦੇ ਹਨ। ਔਰ ਉੱਥੇ ਗਰੋਸਰੀ ਸਟੋਰਸ ਹਨ ਜਿੱਥੇ EMPLOYERS ਹਨ, ਲੜਕੀਆਂ ਨੂੰ ਹਾਇਰ ਕਰ ਲੈਂਦੇ ਹਨ, ਤੇ ਉਹ ਲੜਕੀਆਂ ਨੂੰ ਪੂਰੇ ਪੈਸੇ ਦਿੰਦੇ ਨਹੀਂ ਹਨ। ਕਈ ਵਾਰੀ ਤੇ ਪੈਸੇ ਦਿੰਦੇ ਹੀ ਨਹੀਂ। ਉਹ ਕੁੜੀਆਂ ਉੱਥੇ ਮਹੀਨਾ ਕੰਮ ਕਰ ਰਹੀਆਂ, ਪੈਸਾ ਮਿਲਿਆ ਨਹੀਂ। ਪਰ ਲੜਕੀਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਕਿੱਥੇ ਫੋਨ ਕਰੀਏ। ਮਿਨਿਸਟਰੀ ਆਫ ਲੇਬਰ ਨੂੰ ਫੋਨ ਕਰਨ ਤੋਂ ਬੋਲਣ ਕਿ ਮੈਂ ਇਸ EMPLOYER ਨਾਲ ਕੰਮ ਕਰ ਰਹੀ ਹਾਂ ਤੇ ਇਸ EMPLOYER ਨੇ ਮੈਨੂੰ ਪੈਸਾ ਹਾਲੇ ਤੱਕ ਦਿੱਤਾ ਨਹੀਂ ਹੈ। ਤੇ ਜਦੋਂ ਪੈਸਾ ਅਰੇਂਜ ਕੀਤਾ ਸੀ, ਉਹ ਬੋਲਦਾ ਸੀ ਮੈਂ ਅੱਠ ਡਾਲਰ ਦਾਂਗਾ। ਉੱਥੇ ਦੀ ਜਿਹੜੀ ਮਿਨੀਮਮ ਵੇਜ ਹੈ ਪੰਦਰਾਂ ਸੋਲਾਂ ਡਾਲਰ ਹੈ, ਤੇ ਅਗਰ ਅੱਠ ਡਾਲਰ ਤੇ ਕੰਮ ਕਰੇ ਤਾਂ that's illegal. ਤਾਂ ਉਹ ਲੜਕੀ ਰਿਪੋਰਟ ਕਰ ਸਕਦੀ ਹੈ ਤੇ ਉਹ ਜਿਹੜੇ ਮਿਨਿਸਟਰੀ ਆਫ ਲੇਬਰ ਹੈ, ਉਹ EMPLOYER ਨੂੰ ਫੋਰਸ ਕਰ ਸਕਦਾ ਹੈ ਕਿ ਲੜਕੀ ਨੂੰ ਪੂਰੀ ਤਨਖਾਹ ਮਿਲਣੀ ਚਾਹੀਦੀ ਹੈ, ਜਿਤਨੇ ਘੰਟੇ ਕੰਮ ਕੀਤੇ ਉਹ ਮਿਲਣੇ ਚਾਹੀਦੇ। ਪਰ ਜਿਹੜੀ ਲੜਕੀਆਂ ਕੰਮ ਕਰਦੀਆਂ ਨੇ, ਉਹਨਾਂ ਨੂੰ ਆਪਣਾ ਰੈਕੋਰਡ ਰੱਖਣਾ ਚਾਹੀਦਾ ਕਿ ਅਸੀਂ ਇਤਨੇ ਘੰਟੇ ਕੰਮ ਕੀਤਾ, ਅਸੀਂ ਇਸ EMPLOYER ਨਾਲ ਕੰਮ ਕਰ ਰਹੇ ਹਾਂ, ਓਕੇ, ਤਾਂ ਕਿ ਅਗਰ EMPLOYER ਪੈਸੇ ਨਾ ਦੇ ਤੇ ਫਿਰ ਉਹ ਮਿਨਿਸਟਰੀ ਆਫ ਲੇਬਰ ਨੂੰ ਰਿਪੋਰਟ ਕਰ ਸਕਦੀਆਂ।
ਅੱਛਾ ਮੈਮ, ਅ, ਪੰਜਾਬ ਦੀ ਗੱਲ ਹੁੰਦੀ ਹੈ, ਪੰਜਾਬ 'ਚ ਡਰੱਗ ਬਹੁਤ ਜ਼ਿਆਦਾ ਹੈ, ਅਖਬਾਰਾਂ ਵਿੱਚ ਚਰਚਾ ਹੁੰਦੀ ਹੈ, ਲੀਡਰ ਵੀ ਇੱਕ ਦੂਜੇ ਤੇ ਇਹ ਬਲੇਮ ਕਰਦੇ ਨੇ ਵੀ ਸਾਡੇ ਰਾਜ ਵਿੱਚ ਘੱਟ ਸੀ, ਤੁਹਾਡੇ ਰਾਜ ਵਿੱਚ ਜ਼ਿਆਦਾ ਸੀ। ਡਰੱਗ ਦੀ ਗੱਲ ਕਰੀਏ, ਕਿ ਪੰਜਾਬ ਦੇ ਮੁੰਡੇ ਕੁੜੀਆਂ ਵੀ ਬਾਹਰ ਡਰੱਗ ਲੈਂਦੇ ਨੇ ਇਦਾਂ ਹੀ, ਜੋ ਪੰਜਾਬ ਦੇ ਹਾਲਾਤ ਨੇ?
ਕਈ ਬੱਚੇ ਹਨ ਜੋ ਪੰਜਾਬ ਤੋਂ ਗਏ ਹਨ, ਜੋ ਐਲਕੋਹਲ ਲੈਂਦੇ ਰਹੇ ਹਨ, ਡਰੱਗਸ ਲੈਂਦੇ ਰਹੇ ਹਨ, ਤੇ ਉੱਥੇ ਜਾ ਕੇ ਉਹਨਾਂ ਨੂੰ ਹੋਰ ਖੁੱਲ੍ਹ ਮਿਲ ਜਾਂਦੀ ਹੈ ਤੇ ਆਪਣੇ ਦੋਸਤ ਯਾਰਾਂ ਨਾਲ ਬੈਠ ਕੇ ਤੇ ਪਿਕਅਪ ਟਰੱਕ ਦੇ ਪਿੱਛੇ ਬੈਠ ਗਏ, ਗੱਡੀਆਂ ਵਿੱਚ ਬੈਠ ਕੇ ਤੇ ਬੋਤਲ ਖੋਲ੍ਹ ਲਿੱਤੀ ਤੇ ਫਿਰ ਪੀਂਦੇ ਹਨ, ਹੱਸਦੇ ਖੇਡਦੇ ਹਨ, ਸ਼ਰਾਬੀ ਬਣ ਜਾਂਦੇ ਹਨ। ਇਹ ਆਮ ਹੁੰਦਾ ਹੈ। ਖਾਸ ਕਰਕੇ ਬਰੈਂਪਟਨ ਤੋਂ ਅ, ਕਾਫੀ ਕੇਸਿਸ ਇਹੋ ਜਿਹੇ ਅ, ਆਏ ਸੀ ਜਿਨ੍ਹਾਂ ਨੇ ਦੱਸਿਆ ਕਿ ਭਾਈ you know ਉੱਥੇ ਪਾਰਕਿੰਗ ਲਾਟ ਵਿੱਚ, ਸਿਨੇਮਾ ਹਾਲ ਦੇ ਪਾਰਕਿੰਗ ਲਾਟ ਤੇ ਬੈਠੇ you know, ਪੰਜ ਛੇ ਮੁੰਡੇ ਪਿਕਅਪ ਟਰੱਕ ਵਿੱਚ ਬੈਠੇ, ਪੂਰੀ ਬੋਤਲ ਵਿਸਕੀ ਦੀ ਹੈ, ਓਕੇ। ਬਾਈ the time ਤੁਸੀਂ ਮੂਵੀ ਦੇਖ ਕੇ ਆਉਂਦੇ ਹੋ, ਦੇਖਦੇ ਹੋ ਬੋਤਲ ਖਾਲੀ ਗਾਰਬੇਜ can ਦੇ ਉੱਪਰ ਪਈ ਹੋਈ ਹੈ। ਤੇ ਉਹ ਦੇਖ ਕੇ ਫਿਰ ਉਹ ਬੜੀ ਚੋਟ ਲੱਗਦੀ ਹੈ, ਬੜਾ ਦੁੱਖ ਹੁੰਦਾ ਹੈ। ਤੇ ਇਹ ਜਿਹੜੇ ਬੱਚੇ ਹਨ, ਇਹੋ ਜਿਹੇ ਕੰਮ ਜੋ ਕਰਦੇ ਹਨ, ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਅ, ਉਹਨਾਂ ਦੀ ਫਿਊਚਰ ਕਿੱਥੇ ਜਾ ਰਹੀ ਹੈ, ਓਕੇ। ਕਿਉਂਕਿ ਜ਼ਿਆਦਾ ਅਲਕੋਹਲ ਪੀਓ, ਇਹ ਕਰੋ, ਤੁਹਾਡਾ ਜੋ ਬ੍ਰੇਨ ਉਹ ਫਰਾਈ ਹੋ ਜਾਂਦਾ ਹੈ, ਉਹ ਅ, ਅ, ਤੁਹਾਡੀ ਜੋ ਇੰਟਰ ਇੰਟੈਲੈਕਟਸ ਹੈ, ਉਹ ਇੰਟੈਲੈਕਚੁਅਲ ਐਬਿਲਿਟੀ ਉਹ ਘੱਟ ਜਾਂਦੀ ਹੈ ਤੇ ਉਹ ਅ, ਇਹ ਬੱਚੇ ਰਿਅਲਾਈਜ਼ ਨਹੀਂ ਕਰਦੇ ਹਨ you know ਤੇ ਇਹ it's total waste of time ਤੇ ਜਿਹੜਾ ਪੈਸਾ ਹੈ, total waste of money, okay. ਤੇ ਠੀਕ ਹੈ, ਪੇਰੈਂਟਸ ਪੈਸਾ ਭੇਜਦੇ ਹਨ, you know parents ਕੋਲ ਹੋ ਸਕਦਾ ਕਿ ਪੈਸਾ ਬਹੁਤ ਹੈ, ਇਸ ਕਰਕੇ ਉਹ ਇਹੋ ਜਿਹੇ ਕੰਮ ਵਿੱਚ ਪੈ ਜਾਂਦੇ ਨੇ ਤੇ ਉਹ ਪੇਰੈਂਟਸ ਹੈ ਨਹੀਂ ਇੱਥੇ ਉਹਨਾਂ ਨੂੰ ਰੋਕਣ ਵਾਸਤੇ, ਤਾਂ ਇਹ ਕੰਮ ਅਮ, ਅ, ਅ, ਕਰਦੇ ਰਹਿੰਦੇ ਆ।
ਅੱਛਾ ਮੈਮ, ਆਖਰੀ ਸਵਾਲ ਹੈ, ਅ, ਜਦੋਂ ਕੁੜੀ ਇੱਥੋਂ ਚਲੀ ਜਾਂਦੀ ਹੈ ਐਜ਼ ਏ ਸਟੂਡੈਂਟ ਵੀਜ਼ਾ ਤੇ, ਕੁੜੀ ਵਿਆਹੀ ਹੁੰਦੀ ਹੈ, ਘਰ ਦੇ ਉਹਦਾ ਖਰਚਾ ਚੁੱਕਦੇ ਨੇ, ਕੁੜੀ ਜਾ ਕੇ ਬਾਹਰ ਮੁੱਕਰ ਜਾਂਦੀ ਹੈ, ਇਸ ਵਾਸਤੇ ਤੁਹਾਨੂੰ ਕੀ ਲੱਗਦਾ ਵੀ ਕੀ ਹੋਣਾ ਚਾਹੀਦਾ ਹੈ? ਕਿਉਂਕਿ ਹੁਣ ਇੱਕ ਹੋਰ ਕੇਸ ਆਇਆ ਸੀ, ਨੌਂ ਸਾਲ ਬਾਅਦ ਕੁੜੀ ਵਾਪਸ ਆਈ ਸੀ, ਲੁੱਕ ਆਊਟ ਨੋਟਿਸ ਜਾਰੀ ਸੀ, ਪੁਲਿਸ ਨੇ ਅਰੈਸਟ ਕਰ ਲਿਆ ਨੌਂ ਸਾਲ ਨੌਂ ਸਾਲ ਬਾਅਦ। ਕੰਪਲੇਂਟ ਕੀਤੀ ਸੀ, ਮਾਂ-ਬਾਪ ਨੇ ਕਿਹਾ ਸੀ ਵੀ ਪੱਚੀ ਲੱਖ ਰੁਪਏ ਸਾਡੇ ਕੋਲ ਲੈ ਗਈ ਹੈ। ਹੁਣ ਇਸ ਉੱਪਰ ਕੀ ਹੋਣਾ ਚਾਹੀਦਾ ਹੈ? ਕਿਉਂਕਿ ਇੱਥੋਂ ਤਾਂ ਚਲੀ ਜਾਂਦੀ ਹੈ ਕੁੜੀ, ਜਾਂ ਉਸ ਪਾਸੇ ਕੈਨੇਡਾ ਵਿੱਚ ਵੀ ਕੋਈ ਲਾਅ ਹੋਣਾ ਚਾਹੀਦਾ?
ਦੇਖੋ, ਇਹ ਜੋ ਕੁਝ ਹੁੰਦਾ ਹੈ ਨਾ, ਇਹ ਅਮ, ਭੁੱਖ ਦੇ ਕਾਰਨ ਹੁੰਦਾ ਹੈ, ਓਕੇ, ਕਿ ਲੜਕੀ ਨਾਲ ਸ਼ਾਦੀ ਕਰ ਦਿੱਤੀ ਹੈ, ਇਹ ਲੜਕੀ ਹੁਣ ਕੈਨੇਡਾ ਚਲੀ ਜਾਏਗੀ ਤੇ ਸਾਨੂੰ ਬੁਲਾ ਲੇਗੀ ਬਾਅਦ ਵਿੱਚ। ਤੇ ਇਹ ਜਿਹੜੀ ਭੁੱਖ ਨਹੀਂ ਹੋਣੀ ਚਾਹੀਦੀ ਹੈ। ਜਦੋਂ ਬੱਚ- ਬੱਚੇ ਦੀ ਸ਼ਾਦੀ ਕਰਦੇ ਹੋ, ਬੱਚੇ ਦੀ ਜ਼ਿੰਦਗੀ ਦਾ ਸਵਾਲ ਹੁੰਦਾ ਹੈ, ਓਕੇ। ਆਪਣੇ ਬੇਟੇ ਨੂੰ ਤੁਸੀਂ ਕਿਸੇ ਨਾਲ ਸ਼ਾਦੀ ਕਰਾ ਰਹੇ, ਲੜਕੀ ਜੇ ਜਾ ਰਹੀ ਹੈ ਤੇ ਤੇ, ਅ, ਅ, ਕੋਈ ਅ, ਅੱਗਾ ਪਿੱਛਾ ਨਹੀਂ ਦੇਖਿਆ ਲੜਕੀ ਦਾ, ਉੱਥੇ ਚਲੀ ਜਾਂਦੀ ਹੈ, ਕੋਈ ਕੰਟੈਕਟ ਨਹੀਂ ਰੱਖਦੀ। ਪੇਰੈਂਟਸ ਨੂੰ ਅ, ਬੱਚਿਆਂ ਦੀ ਸ਼ਾਦੀ ਕਰਨ ਤੋਂ ਪਹਿਲਾਂ ਪੂਰੀ ਖੋਜ ਕਰਨੀ ਚਾਹੀਦੀ, you know ਪੂਰੀ ਜਾਣਕਾਰੀ ਹੋਣੀ ਚਾਹੀਦੀ। ਬੱਚਿਆਂ ਨੂੰ ਐਵੇਂ ਸ਼ਾਦੀ ਵਿੱਚ ਪਾ ਦੇਣਾ ਇਹ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਜੋ ਲੜਕੀਆਂ ਕਰ ਰਹੀਆਂ, ਇਹ ਅ, ਇਹ ਕ੍ਰਿਮੀਨਲ ਐਕਟੀਵਿਟੀ ਹੈ, ਇਹ ਬਿਲਕੁਲ ਗਲਤ ਹੈ।
ਮਾਂ-ਬਾਪ ਨੂੰ, ਜੇ ਮਾਂ-ਬਾਪ ਕੋਲ ਪਿੱਛੇ ਪੈਸਾ ਹੈਗਾ ਭੇਜਣ ਵਾਸਤੇ, ਫੀਸ ਵਾਸਤੇ, ਤਾਂ ਕੁੜੀ ਨੂੰ ਭੇਜਣ, ਨਹੀਂ ਤਾਂ ਨਾ ਭੇਜਣ। ਜੇ ਉੱਥੇ ਆਪ ਕਮਾ ਕੇ ਕੁੜੀ ਨੇ ਫੀਸ ਦੇਣੀ ਹੈ, ਉਹ ਥੋੜ੍ਹਾ ਔਖਾ ਹੈ।
ਨਹੀਂ, ਮੈਂ ਇਹ ਨਹੀਂ ਬੋਲਦੀ ਅਗਰ ਮਾਂ ਪਿਓ ਕੋਲ ਪੈਸਾ ਹੈ ਤਾਂ ਬੱਚਿਆਂ ਨੂੰ ਭੇਜਣ, ਮੈਂ ਨਹੀਂ ਬੋਲਦੀ ਹਾਂ। ਕਈ ਮਾਂ ਪਿਓ ਕੋਲ ਪੈਸਾ ਨਹੀਂ ਹੈ, ਪਰ ਉੱਥੇ ਬੱਚੇ ਪਹੁੰਚੇ ਹੋਏ ਜਿਹਨਾਂ ਕੋਲ ਪੈਸਾ ਨਹੀਂ, ਪਰ ਉਹ ਮਿਹਨਤ ਕਰ ਰਹੇ ਹਨ, you know ਉਹ ਅ, ਅ, ਇਮਾਨਦਾਰ ਬੱਚੇ ਹਨ, ਕੰਮ ਲੱਭ ਕੇ ਆਪਣਾ ਕੰਮ ਕਰੀ ਜਾ ਰਹੇ ਹਨ। ਸੋ you know ਆਪਣੇ ਪੇਰੈਂਟਸ ਕੋਲੋਂ ਪੈਸਾ ਨਹੀਂ ਲੈਂਦੇ ਤੇ ਅ, ਉਹ ਵੀ ਕੰਮ ਚੱਲ ਰਿਹਾ you know ਪਰ ਇਹ ਬੱਚੇ ਦੇ ਉੱਪਰ ਡਿਪੈਂਡ ਕਰਦਾ ਹੈ, ਬੱਚੇ ਦੀ ਜਿਹੜੀ ਮੈਂਟਲ ਬੀਇੰਗ ਹੈ, ਉਹ ਕਿਸ ਤਰ੍ਹਾਂ ਦੀ ਹੈ। ਅਗਰ ਬੱਚਾ ਚਾਹੇ ਕਿ ਮੈਂ ਜ਼ਿੰਦਗੀ ਸਕਸੈਸਫੁਲ ਬਣਨਾ ਹੀ ਹੈ, ਬਣਨਾ ਹੈ, ਤਾਂ ਫਿਰ ਉਹ ਬਣੇਗਾ, ਲੀਡਰ ਬਣ ਜਾਏਗਾ। ਮੈਂ ਤੇ ਹਰ ਬੱਚੇ ਨੂੰ ਦੇਖਦੀ ਹਾਂ, ਮੈਂ ਬੋਲਦੀ ਹਾਂ ਤੇ ਸਾਰੇ ਸਾਡੇ ਪੰਜਾਬ ਦੇ ਫਿਊਚਰ ਲੀਡਰਸ ਨੇ ਜੋ ਕੈਨੇਡਾ ਵਿੱਚ ਜਾ- ਜਾਣਗੇ। ਕਿਸੇ ਦਿਨ ਇਹ ਤੇ ਪੋਲੀਟੀਸ਼ੀਅਨਸ ਬਣ ਜਾਣਗੇ, ਕਿਸੇ ਦਿਨ ਤੇ ਲੀਡਰਸ ਬਣ ਜਾਣਗੇ, ਕਿਸੇ ਦਿਨ ਇਹ ਪ੍ਰੋਫੈਸ਼ਨਲ ਬਣ ਜਾਣਗੇ। ਉਹ ਅ, ਮੈਨੂੰ ਮੈਂ ਉਹ ਵਿਜ਼ਨ ਦੇਖ ਰਹੀ ਹਾਂ, ਪਰ ਜਦੋਂ ਮੈਂ ਪ੍ਰੋਬਲਮਸ ਦੇਖਦੀ ਹਾਂ, ਫਿਰ ਮੈਨੂੰ ਫਿਰ ਬੋਲਣਾ ਪੈਂਦਾ ਹੈ, ਇਹ ਪ੍ਰੋਬਲਮਸ ਆ ਰਹੀਆਂ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ। ਸਾਡੇ ਨਾਲ ਮੌਜੂਦ ਸਨ ਮੈਡਮ ਸੁੰਦਰ ਸਿੰਘ, ਜਿਨ੍ਹਾਂ ਨੇ ਬਖੂਬੀ ਚਰਚਾ ਕੀਤੀ ਹੈ। ਕੈਨੇਡਾ ਤੋਂ ਇੱਥੇ ਆਏ ਨੇ ਤੇ ਅੱਜ ਦੱਸ ਰਹੇ ਸਨ ਕਿ ਕੀ ਤਕਲੀਫਾਂ ਨੇ ਬਾਹਰ ਕੁੜੀਆਂ ਨੂੰ, ਜੋ ਕੁੜੀਆਂ ਇੱਥੋਂ ਪੜ੍ਹਨ ਵਾਸਤੇ ਜਾਂਦੀਆਂ ਨੇ। ਮਾਂ-ਬਾਪ ਬੱਚਿਆਂ ਨੂੰ ਭੇਜਣ, ਪਰ ਜੋ ਮੈਡਮ ਨੇ ਗੱਲਾਂ ਕੀਤੀਆਂ ਨੇ, ਉਸ ਗੱਲਾਂ ਦਾ ਵੀ ਖਿਆਲ ਕਰਨਾ ਪੈਣਾ ਕਿ ਬੱਚਾ ਸਾਡਾ ਕਿਤੇ ਬਾਹਰ ਜਾ ਕੇ ਗਲਤ ਰਾਹ ਤੇ ਤਾਂ ਨਹੀਂ ਪੈ ਗਿਆ।